ਮਾਸ ਖਾਣਾ ਤਾਂ ਲੋਕੀ ਛੱਡ ਦਿੰਦੇ, ਮਾਸ ਖਾਣਾ ਤਾਂ ਲੋਕੀ ਛੱਡ ਦਿੰਦੇ, ਹੱਕ ਕਿਸੇ ਦਾ ਖਾਣਾ ਛੱਡਦੇ ਨਹੀਂ। ਮਾਸ ਖਾਣਾ ਤਾਂ ਲੋਕੀ ਛੱਡ ਦਿੰਦੇ, ਹੱਕ ਕਿਸੇ ਦਾ ਖਾਣਾ ਛੱਡਦੇ ਨਹੀਂ। ਦੂਜਿਆਂ ਦੇ ਔਗਣ ਦੱਸਦੇ ਨੇ, ਦੂਜਿਆਂ ਦੇ ਔਗਣ ਦੱਸਦੇ ਨੇ, ਆਪਣੇ ਚੋਂ ਨੁਕਸ ਕੱਢਦੇ ਨਹੀਂ। ਦੂਜਿਆਂ ਦੇ ਔਗਣ ਦੱਸਦੇ ਨੇ, ਆਪਣੇ ਚੋਂ ਨੁਕਸ ਕੱਢਦੇ ਨਹੀਂ। ਮੂੰਹ ਤੇ ਰਾਮ, ਬਗਲ ਵਿੱਚ ਛੁਰੀ ਰੱਖਣਾ, ਮੂੰਹ ਤੇ ਰਾਮ, ਬਗਲ ਵਿੱਚ ਛੁਰੀ ਰੱਖਣਾ, ਇਹ ਧੰਦਾ ਹੋ ਗਿਆ ਚੋਰਾਂ ਦਾ। ਮੂੰਹ ਤੇ ਰਾਮ, ਬਗਲ ਵਿੱਚ ਛੁਰੀ ਰੱਖਣਾ, ਇਹ ਧੰਦਾ ਹੋ ਗਿਆ ਚੋਰਾਂ ਦਾ। ਬਾਣੇ ਸਾਰਿਆਂ ਇੱਕੋ ਜਿਹੇ ਪਾ ਲਏ ਨੇ, ਪਤਾ ਲੱਗਦਾ ਨਹੀਂ ਸਾਧ ਤੇ ਚੋਰਾਂ ਦਾ। ਬਾਣੇ ਸਾਰਿਆਂ ਇੱਕੋ ਜਿਹੇ ਪਾ ਲਏ ਨੇ, ਪਤਾ ਲੱਗਦਾ ਨਹੀਂ ਸਾਧ ਤੇ ਚੋਰਾਂ ਦਾ। ਹੁਣ ਸ਼ਰਧਾ ਵਾਲੀ ਗੱਲ ਨਾ ਰਹੀ, ਹੁਣ ਸ਼ਰਧਾ ਵਾਲੀ ਗੱਲ ਨਾ ਰਹੀ, ਲੋੜ ਵੇਲੇ ਗੁਰਦੁਆਰੇ ਜਾਂਦੇ ਨੇ। ਹੁਣ ਸ਼ਰਧਾ ਵਾਲੀ ਗੱਲ ਨਾ ਰਹੀ, ਲੋੜ ਵੇਲੇ ਗੁਰਦੁਆਰੇ ਜਾਂਦੇ ਨੇ। ਧਨ ਦੌਲਤ ਪੁੱਤਰ ਦੀ ਦਾਤ ਖਾਤਰ ਪੈਸੇ ਦੇ ਕੇ ਅਰਦਾਸਾਂ ਕਰਵਾਉਂਦੇ ਨੇ। ਧਨ ਦੌਲਤ ਤੇ ਪੁੱਤਰ ਦੀ ਦਾਤ ਖਾਤਰ ਪੈਸੇ ਦੇ ਕੇ ਅਰਦਾਸਾਂ ਕਰਵਾਉਂਦੇ ਨੇ। ਦੁੱਖ ਵੇਲੇ ਰੱਬ ਨੂੰ ਯਾਦ ਕਰਦੇ, ਦੁੱਖ ਵੇਲੇ ਰੱਬ ਨੂੰ ਯਾਦ ਕਰਦੇ, ਸੁੱਖ ਵੇਲੇ ਕੋਈ ਕੋਈ ਧਿਆਉਂਦਾ ਏ। ਦੁੱਖ ਵੇਲੇ ਰੱਬ ਨੂੰ ਯਾਦ ਕਰਦੇ, ਸੁੱਖ ਵੇਲੇ ਕੋਈ ਕੋਈ ਧਿਆਉਂਦਾ ਏ। ਜੇ ਬੰਦਾ ਰੱਬ ਨੂੰ ਭੁੱਲੇ ਨਾ, ਫਿਰ ਦੁੱਖ ਨਹੀਂ ਨੇੜੇ ਆਉਂਦਾ ਏ। ਜੇ ਬੰਦਾ ਰੱਬ ਨੂੰ ਭੁੱਲੇ ਨਾ, ਫਿਰ ਦੁੱਖ ਨਹੀਂ ਨੇੜੇ ਆਉਂਦਾ ਏ। Sohal ਪੱਟੀ ਵਾਲਾ ਕਹਿੰਦਾ ਏ, Sohal ਪੱਟੀ ਵਾਲਾ ਕਹਿੰਦਾ ਏ, ਜਰਾ ਅਕਲ ਨੂੰ ਹੱਥ ਮਾਰ ਬੰਦਿਆ। Sohal ਪੱਟੀ ਵਾਲਾ ਕਹਿੰਦਾ ਏ, ਜਰਾ ਅਕਲ ਨੂੰ ਹੱਥ ਮਾਰ ਬੰਦਿਆ, ਤੇਰੀ ਰੂਹ ਨੇ ਉੱਪਰ ਜਾਣਾ ਏ, ਇਹਨੂੰ ਵੀ ਲੈ ਸਵਾਰ ਬੰਦਿਆ। ਤੇਰੀ ਰੂਹ ਨੇ ਉੱਪਰ ਜਾਣਾ ਏ, ਇਹਨੂੰ ਵੀ ਲੈ ਸਵਾਰ ਬੰਦਿਆ, ਇਹਨੂੰ ਵੀ ਲੈ ਸਵਾਰ ਬੰਦਿਆ। ਦੋਸਤੋ, ਇਹ ਸੀ ਮੇਰੀ ਵੀਡੀਓ, ਮੇਰੇ ਵਿਚਾਰ। ਜੇ ਤੁਹਾਨੂੰ ਮੇਰੇ ਵਿਚਾਰ, ਮੇਰੀ ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਕਰੋ, ਅਗਾਂਹ ਸ਼ੇਅਰ ਕਰੋ ਅਤੇ ਜਿਨ੍ਹਾਂ ਵੀਰਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਮੇਰੇ ਵੱਲੋਂ ਇਹ ਬੇਨਤੀ ਹੈ। ਸਤਿ ਸ੍ਰੀ ਅਕਾਲ।